ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor Sauda ਤੇ ਤੁਹਾਡਾ ਸਵਾਗਤ ਹੈ। ਅੱਜ ਆਪਣੇ ਕੋਲ ਵੀਡੀਓ ਵਿੱਚ ਵਿਕਾਊ ਹੈ ਜੀ ਕਰਤਾਰ ਕੰਬਾਈਨ। ਅੱਗੇ ਵੀਡੀਓ ਵਿੱਚ ਸਾਰੀ ਡਿਟੇਲ ਦੇਵਾਂਗੇ ਕੰਬਾਈਨ ਦੀ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ 8-10 ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number 9592923149 ਤੇ ਸੈਂਡ ਕਰ ਦਿਓ ਜੀ। ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਜੀ ਵਿਕਾਊ ਕੰਬਾਈਨ ਦੀ। ਹਾਂਜੀ ਵੀਰੋ, ਸਕਰੀਨ ਤੇ ਵੇਖ ਰਹੇ ਹੋ ਕਰਤਾਰ ਕੰਬਾਈਨ। ਇਹ ਕੰਬਾਈਨ ਵਿਕਾਊ ਹੈ ਜੀ। 2015 ਦੇ ਲਾਸਟ ਮਹੀਨੇ ਦਾ ਮਾਡਲ ਆ, ਦਸੰਬਰ 2015, ਤੇ ਬਿਲਕੁਲ ਨਵੀਂ ਕੰਡੀਸ਼ਨ ਆ, ਕੋਕਾ ਪੀਸ ਕੰਡੀਸ਼ਨ ਹੈ ਜੀ, ਫੁੱਲ ਰਿਪੇਅਰ ਹੋਈ ਆ। ਚਾਈਨੀਜ਼ ਨਵੀਆਂ ਨੇ, ਕਰੈਂਕਾਂ ਵੀ ਨਵੀਆਂ ਨੇ ਤੇ ਕਟਰ, ਫੀਡਰ ਤੇ ਐਲੀਵੇਟਰ ਸਟੀਲ 'ਚ ਨੇ, ਪੰਜ ਗੇਅਰ ਨੇ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ 75 ਪੈਸੇ ਟਾਇਰ ਨੇ ਕੰਪਨੀ ਦੇ, ਕੋਕਾ ਪੀਸ ਕੰਡੀਸ਼ਨ ਆ, ਕੋਈ ਪ੍ਰੋਬਲਮ ਨਹੀਂ, ਫੁੱਲ ਗਰੰਟੀ ਆ। ਖਰੀਦਣ ਸਮੇਂ ਪੂਰੀ ਤਸੱਲੀ ਕਰ ਸਕਦੇ ਹੋ। ਪੰਜਾਬ ਨੰਬਰ, ਏਰੀਆ ਪਿੰਡ ਦਿਆਲਪੁਰ ਮਿਰਜ਼ਾ, ਜ਼ਿਲ੍ਹਾ ਬਠਿੰਡਾ। ਰੇਟ ਹੈ ਜੀ 14,25,000, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਮੋਬਾਈਲ ਨੰਬਰ ਵੀਰ ਦਾ ਨੋਟ ਕਰ ਲਓ, 99151 62305, 99151 62305। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਕੰਬਾਈਨ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।